ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। Sajanpunjabi Tv ਤੇ ਤੁਹਾਡਾ ਸਵਾਗਤ ਹੈ ਜੀ ਤੇ ਮੈਂ ਤੁਹਾਡਾ ਆਪਣਾ ਗੁਰਨੈਲ ਸਾਜਨ ਬਾਈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਦਿਉਣ ਦੀਆਂ।
ਨਹੀਂ, ਇਹਦਾ ਕਿੰਦਰੂ ਕੇ ਸੁਣਿਆ ਆਪਾਂ, ਉਹ ਤਾਂ ਐ ਸੁਣਿਆ ਦੋ ਤਿੰਨ ਟਰੈਕਟਰ, ਦੋ ਜੀਸੀਬੀਆਂ, ਫਿਰ ਹੈਡਰਾ ਆਇਆ।
ਮੱਕੀ ਦੀ ਕਟਾਈ ਹੋ ਰਹੀ ਹੈ, ਜਿਹਦਾ ਕਿ ਅਚਾਰ ਪਾਉਣਾ ਪਸ਼ੂਆਂ ਵਾਸਤੇ।
ਅੱਛਾ।
ਉਹ ਬਾਈ ਜੀ ਗੁੰਮ ਗਿਆ ਕੁੜੀ ਦਾ, ਕਹਿੰਦੇ 60 70 ਹਜ਼ਾਰ ਲੱਗ ਗਿਆ।
ਕਿਵੇਂ ਕਟਾਈ ਹੋ ਰਹੀ ਹੈ, ਕਿਵੇਂ ਬਣਦਾ ਅਚਾਰ ਤੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਿਸਾਨ ਨੂੰ।
ਉੱਪਰ ਉਹ ਟਰੈਕਟਰ ਨਾ ਫਿਰ ਮੂਹਰੇ ਪਾਉਣਾ ਪਊ ਮਸ਼ੀਨ ਹੈ।
ਆਓ ਤੁਹਾਨੂੰ ਇਹ ਦਿਖਾਉਂਦੇ ਹਾਂ ਤਸਵੀਰਾਂ।
ਤੁਸੀਂ ਦੋ ਗੇੜੇ ਹੋਰ ਦੇਖੋ।
ਇਹ ਹੁਣ ਇੱਕ ਓੜਾ ਮੱਕੀ ਦਾ ਇੱਕ ਓੜਾ, ਇੱਕ ਜਿਹੜਾ ਕਟਰ ਹੈ, ਇਹ ਨਾਲ ਨਾਲ ਲਈ ਆਉਂਦਾ ਤੇ ਨਾਲ ਨਾਲ ਟਰੈਕਟਰ ਲਿਆਉਣਾ ਪੈਂਦਾ ਟਰਾਲੀ।
ਤੇਰੇ ਵਾਲੀ ਗੱਲ ਇੱਧਰ ਬਿਰਲੀ ਕਰਕੇ ਥੋੜੀ ਨਾ ਦੇਖਿਆ ਹੋਵੇ ਪਾਣੀ ਜਿੱਥੇ ਟਾਂਡੇ।
ਤੇ ਹੁਣ ਤੁਹਾਨੂੰ ਇੱਧਰਲੇ ਪਾਸੇ ਦਿਖਾਉਂਦੇ ਹਾਂ ਕਿਵੇਂ ਕਟਾਈ ਹੁੰਦੀ ਹੈ,
ਲਓ ਵੀ ਹੁਣ ਜਿਹੜੇ ਸ਼ੁਰੂਆਤ ਹੋ ਰਹੀ ਆ।
ਕਿਵੇਂ ਕਟਰ ਕੱਟਦਾ ਤੇ ਕਿਵੇਂ ਨਾਲ ਜਿਹੜਾ ਅਚਾਰ ਬਣਾਉਣਾ ਹੁੰਦਾ, ਯਾਨੀ ਕਿ ਮੱਕੀ ਦਾ ਚਾਰਾ, ਉਹ ਕਿਵੇਂ ਤਿਆਰ ਕਰਦਾ। ਬਾਰਿਸ਼ ਪਿਛਲੇ ਦਿਨ ਜ਼ਿਆਦਾ ਪਈ ਆ, ਇਹ ਟਰੈਕਟਰ ਦੀ ਮਿੱਟੀ ਨਿਕਲ ਜਾ ਰਿਹਾ, ਪਿੱਛੇ ਟਰੈਕਟਰ ਦੇ ਨਾਲ ਲੈ ਇਹ ਕੱਟਾ ਲਾਉਣ ਲੱਗਿਆ ਕਿ ਜੇ ਇਹਦੇ 'ਚ ਮਿੱਟੀ ਪੈ ਜਾਵੇ। ਆਹ ਟਰਾਲੀ ਹੁਣ ਨਾਲ ਨਾਲ ਆਉਂਦਾ ਆ, ਟਰਾਲੀ ਉਧਰ ਨਾਲ ਲਿਆਉਣ ਦਾ ਤੇ ਇਹ ਸੱਪਾਂ ਨੂੰ ਯਾਨੀ ਕਿ ਇਹ ਦੋਵੇਂ ਟਰਾਲੀਆਂ ਤੇ ਕਟਾਈ ਦਾ ਤੇ ਇਹ ਆਪਣੇ ਪਸ਼ੂਆਂ ਵਾਸਤੇ ਯਾਨੀ ਕਿ ਇਹ ਅਚਾਰ ਪਾਉਣ ਲਈ ਕਟਾਈ ਕਰਵਾ ਰਿਹਾ। ਇਹ ਇਕੱਲਿਆਂ ਦਾ ਕੰਮ ਨਹੀਂ, ਕਈ ਜਾਣੇ, ਕਈ ਟਰੈਕਟਰ ਚਾਹੀਦੇ ਆ, ਪਹਿਲਾਂ ਟਰਾਲੀਆਂ ਚਾਹੀਦੀਆਂ, ਫਿਰ ਬਹੁਤ ਬੰਦੇ ਵੀ ਚਾਹੀਦੇ ਇਹਦੇ ਵਾਸਤੇ।
ਲਓ ਵੀ ਦੋਸਤ,
ਅਤੇ ਆਹ ਮੱਕੀ ਦੀਆਂ ਛੱਲੀਆਂ ਬੜੀਆਂ ਸਵਾਦ ਹੁੰਦੀਆਂ ਮੱਕੀ ਦੀਆਂ ਛੱਲੀਆਂ ਦੋਸਤੋ, ਭੁੰਨ ਕੇ ਵੀ ਖਾਧੀਆਂ ਜਾ ਸਕਦੀਆਂ ਅਤੇ ਪਾਣੀ 'ਚ ਉਬਾਲ ਕੇ ਤਾਂ ਕਿਆ ਬਾਤ ਹੈ। ਇਹ ਹੁਣ ਟਰਾਲੀ ਭਰ
ਜ਼ਿਆਦਾ ਬਾਰਿਸ਼ ਜਿਹੜੀ ਪਈ ਆ ਉਹਦੇ ਕਰਕੇ ਪਾਣੀ ਜ਼ਿਆਦਾ ਖੜਾ ਰਿਹਾ ਇੱਥੇ ਤੇ ਉਹਦੇ ਕਰਕੇ ਆ ਟਰੈਕਟਰ ਕਿਉਂਕਿ ਨਾਲ ਨਾਲ ਚੱਲਣਾ ਹੁੰਦਾ ਤੇ ਜੇ ਨਾਲ ਨਾ ਚੱਲੇ ਤਾਂ ਜਿਹੜਾ ਉਹ ਹਰ ਚਾਰੇ ਦੀ ਜਿਹੜੀ ਧਾਰ ਆ ਉਹ ਜਿਹੜੀ ਪਰਲੇ ਪਾਸੇ ਬਾਹਰ ਵੀ ਨਿਕਲ ਜਾਂਦੀ ਆ।
ਤੇ ਹੁਣ ਇਸ ਤੋਂ ਬਾਅਦ ਇਹ ਟਰਾਲੀ ਭਰਨ ਤੋਂ ਬਾਅਦ ਅਗਲੀ ਟਰਾਲੀ ਇਹਦੇ ਨਾਲ ਅਗਲਾ ਟਰੈਕਟਰ ਭਰਨ ਤੋਂ ਬਾਅਦ ਲੱਗ ਜਾਏਗਾ।
ਤੇ ਆਹ ਦੇਖੋ,
ਉਹਨਾਂ ਬਚਾਉਣਗੇ।
ਟਰੈਕਟਰ ਪਿਛਲੇ ਪਾਸੇ ਵੀ ਕਿਵੇਂ ਜੇ ਕੋਈ ਖੁੱਭ ਜੇ ਤਾਂ ਧੱਕਾ ਕਿਵੇਂ ਲਾਉਣਾ। ਟਾਈਮ 'ਚ ਕਿੰਨਾ ਉਹ ਕਰ ਦਿੰਦੇ ਆ, ਜਿਵੇਂ ਆ ਥੋੜਾ ਬੰਦ ਕਰ। ਆਹ ਜਿਹੜਾ ਵੇਖੋ ਵੇਟ ਅੱਗੇ ਲਿਖਿਆ ਵੀ ਇਹ ਚੱਕਿਆ ਨਾ ਜਾਵੇ ਜੇ ਤਾਂ ਲੱਗਿਆ, ਤਾਂ ਕਿੰਨਾ ਕੁ ਵਜਨ ਹੋਊਗਾ ਇਹ? ਅੱਛਾ, 2-3 ਕੁਆਂਟਲ ਆ ਜੀ, 2-3 ਕੁਆਂਟਲ ਦੇ ਕਰੀਬ ਆ ਇਹ, ਤਾਂ ਕਰਕੇ ਆ। ਤੇ
ਫਿਰ ਵੀ ਬੰਦਾ ਬਹਿਣਾ ਪੈਂਦਾ ਮੂਹਰੇ।
ਅੱਛਾ, ਫੇਰ ਵੀ ਜਿਹੜਾ ਆਹ ਜਿਹੜਾ ਹੁਣ ਜਿਵੇਂ
ਵਿੱਚ ਬਹਿਣੇ ਪੈਂਦੇ ਮੂਹਰੇ।
ਤੇ ਇਹ ਕਿਵੇਂ ਹੁਣ ਜਿਹੜਾ ਤੁਸੀਂ ਕਟਾਈ ਕਰਦੇ ਆ, ਕਿਹੜੇ ਹੁਣ ਜਿਵੇਂ ਜ਼ਿਆਦਾ ਗਿੱਲਾ, ਬਾਰਸਾਂ ਜ਼ਿਆਦਾ ਪਈਆਂ, ਇਹਦਾ ਹੁਣ ਜਿਵੇਂ ਟਰੈਕਟਰ ਖੁੱਭ ਖੁੱਭ ਹੀ ਜਾਂਦੇ ਆ, ਆਹ ਤੁਹਾਡਾ ਤਾਂ ਓਨਾ ਹੀ ਹੁੰਦਾ ਉਸ ਤਰੀਕੇ ਨਾਲ, ਇਹ ਤਾਂ ਟਰੈਕਟਰ ਖੁੱਭਦਾ ਕਿ ਇਹ ਵੀ ਖੁੱਭ ਜਾਂਦਾ?
ਸਾਰਾ ਕੁਝ ਹੀ ਖੁੱਭਦਾ ਜੀ ਇਹ ਤਾਂ, ਅਸੀਂ ਤਾਂ ਉਦੋਂ ਵੀ ਜ਼ਿਆਦਾ ਪਰੇਸ਼ਾਨ ਆ।
ਤੁਹਾਡਾ ਨਾਂ ਕੀ ਆ?
ਕੁਲਦੀਪ ਸਿੰਘ ਜੀ।
ਲਿਆਉਣ ਹੈ। ਤੇ ਇਹ ਫਿਰ ਆਪਦੇ ਵਾਸਤੇ ਰੱਖਿਆ ਕਿ ਵੀ ਹੋਰ ਵੀ ਕਿਰਾਏ ਤੇ ਵੀ ਜਿਵੇਂ ਜਾ ਵੜਦੇ ਹੋ ਤੁਸੀਂ? ਕਿਰਾਏ ਤੇ ਵੀ ਜਾ ਵੜਦੇ ਆ। ਤੇ ਆਹ ਕਟਰ ਹੈ ਇਹਦਾ, ਕਿੰਨਾ ਓੜੇ ਲੈ ਜਾਂਦੇ ਆ ਮੱਕੀ ਦੇ ਇੱਕ ਵਾਰੀ ਚ? ਇੱਕ ਓੜਾ। ਤੇ ਕਿੰਨਾ ਕੁ ਟਾਈਮ ਚ ਕਿੰਨਾ ਕੁ ਕੱਢ ਦਿੰਦੇ ਹੋਵੋਗੇ ਇੱਕ?
ਸਾਰੇ ਦਿਨ ਚ ਜੀ ਬਸ 2-2.5, 2-2.5।
2-2.5 ਏਕੜ। ਤੇ ਇਹਦੀ ਟਰਾਲੀ ਜਿਵੇਂ ਕਿ ਕਿੰਨੀ ਕੁ ਬਣ ਜਾਂਦੀ ਹੋਣੀ ਹੈ, ਕੀ ਹਿਸਾਬ ਕਿਤਾਬ ਹੋਊਗਾ ਵੀ ਟਰਾਲੀ 'ਚ ਜਿਹੜਾ ਚਾਰਾ ਬਣਦਾ ਇਹ ਕਿੰਨਾ ਹੋ ਜਾਂਦਾ ਹੋਊਗਾ, ਇੱਕ ਟਰਾਲੀ ਕਿੰਨੇ ਕੁ 'ਚ ਬਣ ਜਾਂਦੀ ਹੈ?
ਇਹਦਾ ਤਾਂ ਮੱਕੀ ਦੇ ਡਿਪੈਂਡ ਹੈ ਜੀ। ਹਾਂ। ਜੇ ਹੁਣ ਇਹ ਮੱਕੀ ਵਿਰਲੀ ਹੈ, ਇਹਦੇ ਚ ਘੱਟ ਬਣੂਗੀ।
ਅੱਛਾ।
ਮੱਕੀ ਸਹੀ ਆ ਤਾਂ ਉਹਦੇ ਚ ਵੱਧ ਵੀ ਬਣ ਜਾਂਦਾ ਟਰਾਲੀ।
ਤੇ ਇਹ ਨਾਲੇ ਕਹਿੰਦੇ ਯਾਰ ਬਾਸੀ ਜਿਹਾ ਹੋ ਜਾਂਦਾ, ਬੇਹਾ ਜਿਹਾ ਹੋ ਜਾਂਦਾ ਵੀ ਪਸ਼ੂਆਂ ਨੂੰ ਨੁਕਸਾਨ ਕਰਦਾ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕਿਸੇ ਤਰ੍ਹਾਂ ਦੀ ਵੀ ਮੱਕੀ ਦਾ ਚਾਰਾ?
ਕੋਲੇ ਇਹਨਾਂ ਨੂੰ ਪੁੱਛੋ।
ਆ ਪਿਛਲੇ ਦੇ ਬਣਾਉਂਦੇ ਆ ਵਧੀਆ ਲੋਕ ਤਾਂ ਵਧੀਆ ਉਹ ਕਰਦੇ ਆ ਹਨਾ, ਕਈ ਵਾਰੀ ਵਿੱਚ ਕਹਿੰਦੇ ਆਏ ਆ ਜਿਉਂ ਹਨਾ, ਉਹ ਤਾਂ ਦੇਖੇ ਬਿਨਾਂ ਤਾਂ ਆਪਾਂ ਦੱਸ ਹੀ ਨਹੀਂ ਸਕਦੇ।
ਆਪਣੇ ਕੋਲ ਤਾਂ ਇੰਨਾ ਦੁੱਧ ਦਾ ਕੰਮ ਹੈ ਨਹੀਂ, ਉਦੋਂ ਜ਼ਿਆਦਾ ਦੁੱਧ ਦਾ ਇਹ ਨਿਰਮਲ ਕੋਲੇ ਆ।
ਹਾਂ।
ਤੇ ਮਾੜਾ ਜਿਹਾ ਇਹਦੇ ਨਾਲ
ਇਹਦੇ ਨਾਲ ਵੀ ਕਰੂੰਗਾ ਗੱਲ ਮੈਂ। ਯਾਨੀ ਹੁਣ ਤੁਹਾਡਾ ਤੁਸੀਂ ਮੰਨਦੇ ਹੋ ਵੀ ਜਿਹੜਾ ਇੱਕ ਕਿੱਲੇ 'ਚ ਟਰਾਲੀ ਕਿੰਨੇ ਕੁ 'ਚ ਊਂ ਭਰ ਜਾਂਦੀ ਹੋਣੀ ਆਮ, ਹੁਣ ਤੁਸੀਂ ਇਹਦੇ 'ਚ ਵਿਰਲੀ ਆ ਇਹ।
ਹਾਂਜੀ।
ਇਹ ਕਿੰਨੀ ਕੁ ਭਰ ਜਾਂਦੀ ਹੋਣੀ ਹੈ?
40 ਕੁਇੰਟਲ।
ਇੱਕ ਟਰਾਲੀ ਉਹਦੇ 'ਚ 40 ਕੁਇੰਟਲ ਪੈਂਦੀ ਹੈ। ਠੀਕ।
ਜੀਤ ਸਿੰਘ ਦਿਉਣ।
ਜੀਤ ਸਿੰਘ, ਇਹ ਕਿੰਨਾ ਕੁ ਟਾਈਮ ਹੋ ਗਿਆ ਮੱਕੀ ਬੀਜਦਿਆਂ ਨੂੰ ਤੁਹਾਨੂੰ? ਪਹਿਲਾਂ ਤਾਂ ਇਕੱਲਾ ਜਿਵੇਂ ਇਹ ਸਿਸਟਮ ਹੈ ਨਹੀਂ ਸੀ, ਆਪਾਂ ਝੋਨਾ ਸਿੱਧਾ ਲਾ ਦਿੰਦੇ ਸੀ।
ਨਹੀਂ, ਸਾਨੂੰ 8-9 ਸਾਲ ਹੋ ਗਏ ਜੀ।
ਤੇ ਇਹਦਾ ਫਿਰ ਹੁਣ ਜਿਵੇਂ ਇਹ ਅਚਾਰ ਪਾਉਣੇ ਆ ਹਨਾ?
ਹਾਂਜੀ।
ਤੇ ਇਹ ਹੁਣ ਇੱਥੋਂ ਮੰਨ ਲਓ ਕਟਾਈ ਹੁੰਦੀ ਆ, ਕਟਾਈ ਤੋਂ ਬਾਅਦ ਕੀ ਕੀ ਕਰਨਾ ਪੈਂਦਾ?
ਕਟਾਈ ਤੋਂ ਬਾਅਦ ਅਸੀਂ ਇਹਨੂੰ ਬਸ ਪਿੱਟ ਬਣਾਈਆਂ ਸਾਡੀਆਂ, ਪਿੱਟਾਂ ਦੇ ਵਿੱਚ ਨੱਪ ਕੇ ਲਤੜਾਈ ਪੂਰੀ, ਜਿੰਨੀ ਲਤੜ ਹੋ ਜੇ ਓਨੀ ਚੰਗੀ ਹੈ।
ਟਰੈਕਟਰਾਂ ਨਾਲ ਲਤੜਦੇ ਆ?
ਹਾਂ, ਪੂਰਾ ਲਤੜ ਕੇ ਪਾਣੀ ਨਾ ਪਵੇ, ਬਸ ਉੱਤੇ ਕਾਗਜ਼ ਦੇ ਕੇ ਢੱਕ ਦੇਈਦਾ। ਜਿੰਨੀ ਲਤੜ ਹੋ ਜੂ ਓਨਾ ਹੀ ਫਾਇਦਾ ਹੈਗਾ। ਜੇ ਕਦੋਂ ਪਾਣੀ ਪੈ ਗਿਆ, ਫਿਰ ਫੰਗਸ, ਫਿਰ ਉੱਲੀ ਪੈ ਜਾਂਦੀ ਹੈ। ਇਹ ਆਪਣੀ ਹੈ, ਇਹ ਆਪਣੀ ਸੋਚ ਹੈਗੀ, ਆਪਾਂ ਨੂੰ ਕਿਵੇਂ ਸਾਂਭਣਾ ਗਾ।
ਅੱਛਾ, ਉਹ ਤੇ ਸਹੀ ਤਰੀਕੇ ਨਾਲ ਅਚਾਰ ਪਾਇਆ ਜਾਵੇ, ਫਿਰ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਲੱਗਦੀ।
ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ।
ਇਹ ਕਿੰਨੇ ਟਾਈਮ 'ਚ ਮੰਨ ਲਓ ਬਣਦਾ ਇਹ, ਜਿਵੇਂ ਤੁਸੀਂ ਨੱਪ ਦਿੰਦੇ ਹੋ, ਉੱਤੇ ਮਿੱਟੀ ਪੈ ਜਾਂਦੀ ਹੈ ਸਾਰੀ, ਤੁਸੀਂ ਤਿਆਰ ਕਰ
40-45 ਦਿਨ ਤਾਂ ਲੈ ਜਾਂਦਾ। ਕੇਰਾਂ ਉਬਾਲਾ ਮਾਰ ਕੇ ਠਰਦਾ ਹੈਗਾ 40-45 ਦਿਨਾਂ ਬਾਅਦ।
ਹਾਂ।
ਕੇਰਾਂ ਉਬਾਲਾ ਮਾਰਦਾ ਹੈਗਾ ਇਹਨੂੰ, ਪੂਰਾ ਉਬਲ ਕੇ ਫਿਰ ਇਹ ਠਰ ਜਾਂਦਾ। 45 ਦਿਨਾਂ ਬਾਅਦ ਖੋਲ੍ਹ ਲਓ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ ਪਸ਼ੂ ਨੂੰ।
ਅੱਛਾ, 45 ਦਿਨਾਂ ਬਾਅਦ।
ਹਾਂ, ਕੋਈ।
ਤੇ ਕਿੰਨਾ ਕੁ ਹੁਣ ਜਿਵੇਂ ਆਪਾਂ ਕਹਿੰਦੇ ਤੂੜੀ ਦੀ ਬਚਤ ਹੁੰਦੀ ਆ, ਆਪਾਂ ਦੇਖੀ ਜਾਂਦੇ ਵੀ ਤੂੜੀ ਤੂੜੀ ਵਾਂਗੂ ਹੀ ਹੁੰਦਾ ਉਹ ਸਾਰਾ ਹਰੇ ਚਾਰੇ।
ਬਹੁਤ ਬਚਤ ਹੈ।
ਦਾਣੇ ਦੀ ਬਚਤ। ਆਹ ਜਿਵੇਂ ਛੱਲੀ ਆ ਹੁਣ ਮੰਨ ਲਓ ਆਹ ਛੱਲੀਆਂ ਹਨਾ, ਹੁਣ ਤੁਸੀਂ ਸਿੱਧੀਆਂ ਪਾਤੀਆਂ, ਇਹਦੇ ਚ ਕਿੰਨਾ ਇਹਦੇ ਚ ਰਸ ਆ, ਦੁੱਧ ਆ ਹਨਾ?
ਹਾਂ, ਆਹ ਦੇਖੋ ਜੀ, ਦਾਣਾ ਹੀ ਦਾਣਾ ਹੈਗਾ।
ਹਾਂ।
ਇਸ ਤੱਕ ਹੈ ਨਾ, ਇਹਨੂੰ ਖੋਲ੍ਹ ਕੇ ਦੇਖੋ। ਬਾਕੀ ਇਹਦੇ ਨਾਲ ਹੋਰ ਵੀ ਹੈ ਜੀ, ਜਿਹੜੇ ਆਪਾਂ ਜਿਵੇਂ ਕਹਿੰਦੇ ਕੱਟੀਆਂ ਵੱਛੀਆਂ, ਹਾਂ, ਫ੍ਰੀ ਚ ਪਲਦੀਆਂ ਜੇ ਆਪਾਂ ਸੋਚੀਏ ਤਾਂ। ਮਿਹਨਤ ਜ਼ਰੂਰ ਹੈ, ਐ ਨਹੀਂ ਆਪਾਂ ਕਹਿੰਦੇ ਵੀ ਮਿਹਨਤ ਹੈ ਨਹੀਂ।
ਚਲੋ, ਮਿਹਨਤ ਤਾਂ ਸਾਰੇ ਕੰਮਾਂ 'ਚ ਹੀ ਹੁੰਦੀ ਹੈ, ਪਰ ਫੇਰ ਵੀ।
ਪ੍ਰੋਬਲਮ ਆ ਜਾਂਦੀ ਹੈ, ਮੀਂਹ ਜ਼ਿਆਦਾ ਆ ਗਿਆ, ਕਿਤੇ ਦਿੱਕਤ ਵੀ ਆ ਜਾਂਦੀ ਹੈ।
ਨਹੀਂ, ਹੁਣ ਐਤਕੀ ਮੀਂਹ ਜਿਵੇਂ ਜ਼ਿਆਦੇ ਆਇਆ, ਕੋਈ ਨੁਕਸਾਨ ਨੁਕਸੂਨ ਤਾਂ ਨਹੀਂ ਹੋਇਆ? ਫਸਲਾਂ ਠੀਕ ਰਹੀਆਂ?
ਕੋਈ ਦਿੱਕਤ ਨਹੀਂ, ਫੇਰ ਵੀ ਆਹ ਦੇਖ ਲਓ ਤੁਸੀਂ, ਮੱਕੀ ਹਰੀ ਭਰੀ ਖੜੀ ਹੈ। ਹਾਂ। ਇਹਨੇ ਥੋੜਾ ਬਹੁਤਾ ਗਿੱਲਾ, ਚੱਲ ਮਾੜੀ ਮੋਟੀ ਦਿੱਕਤ ਤਾਂ ਆਉਣੀ ਹੀ ਆਉਣੀ ਹੈ।
ਠੀਕ ਹੈ।
ਹਾਂ, ਬਾਰਿਸ਼ ਜ਼ਿਆਦਾ ਹੋਣ ਕਾਰਨ, ਕਿਉਂ ਮੀਂਹ ਜ਼ਿਆਦਾ ਸੀ। ਹਾਂ। ਐਂ ਤਾਂ ਥੋੜਾ ਬਹੁਤਾ ਖਰਚਾ।
ਅੱਛਾ, ਕਿੰਨੀ ਕੁ ਬਚਤ, ਜਿਵੇਂ ਆਪਾਂ ਖਲ ਪਾਉਣੇ ਆ ਜਾਂ ਕੋਈ ਵੜੇਵੇਂ ਪਾਉਣੇ ਆ, ਉਹਨਾਂ ਦਾ ਕਿੰਨਾ ਖਰਚਾ ਹੁੰਦਾ ਹੋਣਾ ਤੇ ਜਿਵੇਂ ਇਹਦਾ ਕਿੰਨਾ ਕੁ ਫਾਇਦਾ ਹੁੰਦਾ ਵੀ ਜਿਵੇਂ ਆਪਾਂ ਉਹ ਕਰ ਲੈਂਦੇ ਆ?
ਫੀਡ ਬਹੁਤ ਜੀ, ਇਕੱਲੇ ਪਸ਼ੂ ਆ, ਜਿਹੜਾ ਦੁੱਧ ਵਾਲੇ ਪਸ਼ੂ, ਜ਼ਿਆਦਾ ਦੁੱਧ ਵਾਲੇ ਆ, ਉਹਨਾਂ ਨੂੰ ਫੀਡ ਪਾਉਣੀ ਪੈਂਦੀ ਹੈ ਨਾਲ।
ਠੀਕ ਹੈ।
ਜਿਹੜਾ ਆਪਾਂ ਕੱਟੀਆਂ ਵੱਛੀਆਂ, ਗੱਭਣ ਮੱਝ, ਗਾਂ, ਉਹਨੂੰ ਕੋਈ ਲੋੜ ਨਹੀਂ, ਕੱਲੇ ਚਾਰ ਤੇ ਪਲ ਜਾਂਦੀ।
ਕਿੰਨੇ ਕੁ ਪਸ਼ੂ ਰੱਖੇ ਆ ਤੁਸੀਂ?
ਆਪਣੇ ਕੋਲੇ 35 ਪਸ਼ੂ ਹੈ ਜੀ।
ਅੱਛਾ, ਡੇਅਰੀ ਆ?
ਹਾਂ, ਡੇਅਰੀ ਆਪਣੀ।
ਤੇ ਇਹਦੇ ਚ 35 ਚੋਂ ਤੁਸੀਂ ਆਹ ਮੰਨ ਲਓ ਇਹੀ ਵਰਤਦੇ ਆ ਸਾਰਾ ਜਿਹੜਾ ਚਾਰ ਪਾ ਕੇ ਤੁਸੀਂ?
ਹਾਂ, ਇਹੀ ਵਰਤਦੇ ਆਪਾਂ, ਦੋ ਖੱਡੇ ਬਣੇ।
ਤੁਸੀਂ ਜਿਵੇਂ ਆਪਦੀ ਇੱਕ ਤਾਂ ਮੱਕੀ ਤੁਸੀਂ ਆਪ ਬੀਜਦੇ ਆ, ਕੋਈ ਵੈਸੇ ਵੀ ਲੈ ਲੈਂਦੇ ਆ ਵੀ ਜਿਵੇਂ ਹੁਣ ਮੱਕੀਆਂ ਹੋਰ ਕਿਸੇ ਦੇ ਲੱਗੀਆਂ, ਉਹ ਮੁੱਲ ਲੈ ਕੇ?
ਆਪਾਂ ਨਹੀਂ ਕਿਤੇ ਲਈ।
ਤੁਸੀਂ ਨਹੀਂ
ਆਪਾਂ ਆਪ ਹੀ ਉਹਨੇ ਆਪਣੇ ਕੋਲੇ ਸੀਗੇ 12-13 ਕਿੱਲੇ ਵਾਹਣ, ਆਪ ਦੀ ਪਾਈ।
ਠੀਕ ਹੈ।
ਹਾਂਜੀ।
ਤੇ ਯਾਨੀ ਕਿ ਦੁੱਧ ਬੰਨੀਓਂ ਵੀ ਵਧੀਆ ਪੂਰਾ ਉਹ ਦੁੱਧ ਹੀ?
ਦੁੱਧ ਵੀ ਜਿਵੇਂ ਲੋਕ ਕਹਿੰਦੇ ਸਮੈਲ ਆਉਂਦੀ, ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ, ਬਹੁਤ ਵਧੀਆ ਦੁੱਧ ਹੈ। ਦਾਣਾ ਹੀ ਹੈ ਯਾਰ, ਇਹ ਕਿਹੜਾ ਕੋਈ ਉਹ ਹੈ। ਹੁਣ ਤੁਸੀਂ ਦੇਖ ਲਓ, ਛੱਲੀ ਦੇਖ ਲਓ।
ਨਹੀਂ, ਜਿਵੇਂ ਕਹਿੰਦੇ ਸੀ ਵੀ ਉਹ ਬੇਹਾ ਹੋ ਜਾਂਦਾ ਜੀ, ਬੇਹੀ ਚੀਜ਼ ਜੇ ਆਪਾਂ ਖਾਈਏ ਤਾਂ ਵੀ ਕਿੰਨਾ ਹੋ ਜਾਂਦਾ ਤੇ ਪਸ਼ੂਆਂ ਨੂੰ ਪਾਉਂਦੇ ਆ।
ਤਾਂ ਆਪਾਂ ਵੀ ਅਚਾਰ ਪਾਉਣੇ ਆ, ਆਪਾਂ ਅਚਾਰ ਕਿਵੇਂ ਚਾਹ ਕੇ ਖਾਂਦੇ?
ਉਹ ਵੀ ਅਚਾਰ ਵੀ ਕਿੰਨੇ ਟਾਈਮ ਤੋਂ ਪਹਿਲਾਂ
ਖਾਂਦੇ ਨੇ ਆਪਾਂ ਅੰਬ ਦਾ ਅਚਾਰ ਜਾਂ ਆਪਾਂ ਪਾਉਣੇ, ਉਹ ਕਿੰਨੇ ਕਿੰਨੇ ਚਿਰ ਤਿਆਰ ਹੁੰਦਾ, ਆਪਾਂ ਨਹੀਂ ਖਾਂਦੇ? ਹਾਂ। ਉਹੀ ਹੈ ਅਚਾਰ ਦਾ।
ਇੱਕ ਖੁਰਾਕ ਆ।
ਓਨੇ ਹੀ ਵਧੀਆ ਬਣੀ ਜਾਂਦਾ ਇਹ।
ਹਾਂ। ਨਿਰਮਲ, ਤੁਸੀਂ ਕਿਵੇਂ ਦੇਖਦੇ ਹੋ ਵੀ ਜਿਵੇਂ ਤੁਸੀਂ ਵੀ ਬਹੁਤ ਟਾਈਮ ਦੇ ਉਹ ਕਰਦੇ ਹੋਵੋਗੇ, ਤੁਹਾਡਾ ਵੀ ਤਜਰਬਾ?
ਬਸ ਤਜਰਬਾ ਜੋ ਜੀਤ ਸਿੰਘ ਨੇ ਦੱਸਤਾ, ਇਹਦੇ ਨਾਲੋਂ ਵੀ ਵਧੀਆ ਗੱਲਾਂ ਕਰੀਆਂ ਸਾਰੀਆਂ ਇਹਨੇ। ਹਾਂ। ਇਹਦੇ ਵਿੱਚ ਕੋਈ ਵੀ ਗੱਪ ਵਾਲੀ ਗੱਲ ਨਹੀਂ। ਜਾਂ ਕੋਈ ਬਾਹਲੀ ਆਏਂ ਨਹੀਂ ਵੀ ਕਹਿ ਦੇ ਵੀ ਲੋਕ ਸਾਡੇ ਕਹਿਣ ਤੇ ਮਗਰ ਲੱਗ ਜਾਣ। ਹਾਂ। ਵੈਸੇ ਬਹੁਤ ਫਾਇਦੇ ਵਾਲਾ ਸੌਦਾ ਵੀ ਹੈ। ਆਮ ਖੁਰਾਕ ਕਿੰਨੀ ਲਿਆਉਂਦੇ ਹੈਗੇ, ਤੂੜੀ ਤੰਦ ਦਾ ਵੀ ਬਚਤ ਹੁੰਦੀ ਹੈਗੀ ਕੁਛ। ਹਾਂ। ਖੁਰਾਕ ਦੀ ਵੀ ਪੂਰੀ ਬਚਤ ਹੁੰਦੀ ਹੈਗੀ।
ਕਿੰਨੀ ਕੁ ਰਕਬਾ ਹੋਊ ਆਪਣੇ ਤਾਂ ਬਹੁਤ ਹੋ ਗਿਆ ਹੁਣ, ਜਿਵੇਂ ਮੰਨ ਲਓ ਆਹ ਮੱਕੀ ਦਾ, ਪਹਿਲਾਂ ਤਾਂ ਲੋਕ ਨਹੀਂ ਪਤਾ ਸੀ ਲੋਕਾਂ ਨੂੰ ਹੁਣ।
ਆਪਣੇ ਰਕਬਾ ਪਰ ਨਾਲੋਂ ਤਾਂ ਐਤਕੀ ਥੋੜਾ ਜਿਹਾ ਘਟਿਆ, ਇੱਕ ਜਿਵੇਂ ਆਹ ਐਤਕੀ ਮੌਸਮ ਖਰਾਬ ਹੋ ਗਿਆ ਮੀਂਹ ਦਾ ਕਰਕੇ। ਹਾਂ। ਇਸ ਤੋਂ ਕੁਛ ਬੰਦੇ ਡਰ ਜਾਂਦੇ ਹੈਗੇ, ਪਰ ਔਖਿਆਈ ਨਾਲ ਹੀ ਸਖਿਆਈ ਹੈ, ਕੁਛ ਤਾਂ ਔਖਾ ਤਾਂ ਹੋਣਾ ਪੈਂਦਾ ਹੀ ਹੈ।
ਜੀਤ, ਜਿਵੇਂ ਪਹਿਲਾਂ ਨਾਲੋਂ ਰਕਬਾ ਕਿੰਨਾ ਕੁ ਹੋਊਗਾ? ਹਰ ਵਾਰੀ ਵੱਧਦਾ ਹੀ ਹੋਣਾ ਨਾ, ਵੀ ਜਿਵੇਂ ਲੱਗਦਾ ਵੀ ਵਧੀਆ ਕੋਈ ਇਹਦਾ ਕੋਈ ਫਾਇਦਾ ਹੀ ਹੁੰਦਾ ਜਿਵੇਂ ਕੋਈ ਚਾਰ।
ਵੱਧਦਾ ਹੀ ਬਈ, ਜਿਹਦੇ ਤਾਂ ਰੱਖੇ ਪਸ਼ੂ, ਹਾਂ, ਜਿਹਦੀ ਡੇਅਰੀ ਫਾਰਮ ਹੈ, ਉਹਦਾ ਤਾਂ ਪ੍ਰੋਪਰ ਕੋਈ ਹੱਲ ਨਹੀਂ ਇਹਦੇ ਬਿਨਾਂ।
ਹਾਂ।
ਉਹਨੂੰ ਤਾਂ ਇਹਦੇ ਨਾਲ ਹੀ ਕਾਮਯਾਬੀ ਹੈ।
ਠੀਕ ਹੈ।
ਅਚਾਰ ਨਾਲ ਡੇਅਰੀ ਦੀ ਕਾਮਯਾਬੀ ਹੈ, ਊਂ ਕੋਈ ਕਾਮਯਾਬ ਨਹੀਂ। ਊਂ ਤਾਂ ਦਾਣਾ ਜੇ ਆਪਾਂ ਕਹੀਏ ਦਾਣਾ ਦੂਣਾ ਬਹੁਤ ਮਹਿੰਗਾ ਪੈ ਜਾਂਦਾ, ਊਂ ਕੋਈ ਹੱਲ
ਇਹ ਜਦੋਂ ਦੀ ਇਹ ਚਾਰ ਪਾ ਕੇ ਕੋਈ ਉਹ ਪਸ਼ੂ ਉਹ ਕਰਦੇ ਆ, ਕਿੰਨਾ ਕੁ ਦੁੱਧ ਦਾ ਕਿੰਨਾ ਕੁ ਫਰਕ ਆ ਵੀ ਦੁੱਧ ਕਿੰਨਾ ਦਿੰਦੇ ਆ ਪਸ਼ੂ ਜਿਵੇਂ
ਜਿੱਦਣ ਚਾਰ ਮੁੱਕ ਜਾਂਦਾ ਨਾ, ਉਦੋਂ ਪਤਾ ਲੱਗਦਾ ਵੀ ਦੁੱਧ ਬਹੁਤ ਘਟ ਜਾਂਦੇ।
ਅੱਛਾ।
ਹਾਂ, ਪਸ਼ੂ ਵੀ ਪੂਰੇ ਫੁੱਲ ਰਾਜੀ ਹੋ ਜਾਂਦੇ ਨੇ। ਬਹੁਤ ਵਧੀਆ ਚੀਜ਼ ਹੈ। ਹਾਂ। ਹਾਂ, ਇਹ ਠੀਕ ਹੈ ਵੀ ਜੇ ਕੋਈ ਥੋੜੇ ਪਸ਼ੂਆਂ ਵਾਲਾ, ਮਤਲਬ ਕਿ ਕਿੱਲੇ 2 ਕਿੱਲਿਆਂ ਵਾਲਾ, ਉਹਦੇ ਲਈ ਨਹੀਂ ਠੀਕ। ਕਿਉਂ?
ਉਹਨੂੰ ਮੁੱਲ ਲੈਣਾ ਪਊ ਫਿਰ।
ਉਹਨੂੰ ਜਾਂ ਤਾਂ ਮੁੱਲ ਲੈਣਾ ਪਊਗਾ। ਹਾਂ। ਤੇ ਉਹਦੇ ਲਈ ਉਹ ਤੋਂ ਜੋ ਆਪਣੀ ਪਿੱਟ ਬਣੀ ਹੁੰਦੀ ਹੈ, ਮਤਲਬ ਖੱਡਾ, ਉਹ ਤੋਂ ਸਾਰਾ ਚਾਰਾ ਨਹੀਂ ਆਉਂਦਾ, ਉਹਦੇ ਵਿੱਚ ਉੱਲੀ ਆ ਜਾਂਦੀ ਹੈ।
ਅੱਛਾ।
ਰੋਜ਼ਾਨਾ ਆਪਾਂ ਨੂੰ ਚਾਰ
ਇੱਕ ਜਿਹੜਾ ਜਿਵੇਂ ਬਾਹਰ ਆਪਣੇ ਗੱਠਾਂ ਜਿਹੀਆਂ ਮਿਲਦੀਆਂ, ਜਿਵੇਂ ਉਹ ਅਚਾਰ ਹੀ ਮਿਲ ਜਾਂਦਾ ਹਨਾ?
ਠੀਕ ਹੈ।
ਉਹ ਕਿਵੇਂ ਠੀਕ ਰਹਿੰਦਾ ਉਹ?
ਨਹੀਂ, ਨਹੀਂ, ਉਹ ਵੀ ਠੀਕ ਹੈ। ਉਹ ਜੇ ਆਪਾਂ ਆਮ ਬਣਾਉਂਦੇ ਨਾ, ਉਹ ਤੇ ਖਰਚਾ ਜ਼ਿਆਦਾ ਆ ਜਾਂਦਾ ਆਪਣਾ।
ਉਹ ਜਿੰਨੀ ਕੁ ਲੋੜ ਹੁੰਦੀ ਆ ਬੰਦੇ ਨੂੰ, ਉਨੀ ਚੀਜ਼ ਲੈ ਆਉਂਦਾ, ਜਿਵੇਂ ਥੋੜ੍ਹੇ ਪਸ਼ੂ ਆ ਹਨਾ?
ਥੋੜ੍ਹੇ ਪਸ਼ੂਆਂ ਵਾਲੇ ਲਈ ਸਹੀ ਆ ਉਹ।
ਠੀਕ ਹੈ।
ਹਾਂ, ਉਹ ਗੱਠ ਖੋਲ੍ਹ ਲੈਂਦਾ, ਉਨੀ ਉਨੀ ਕੱਢੀ ਜਾਂਦਾਗਾ। ਹਾਂ। ਜੇ ਜ਼ਿਆਦੇ ਪਸ਼ੂਆਂ ਵਾਲੇ ਨੂੰ ਤਾਂ ਉਹ ਮਹਿੰਗਾ ਬਹੁਤ ਪੈ ਜਾਂਦਾ।
ਠੀਕ ਹੈ।
ਹਾਂ, ਥੋੜ੍ਹੇ ਪਸ਼ੂਆਂ ਵਾਲੇ ਕੰਮ।
ਕਿੰਨਾ ਕੁ ਰਕਬਾ ਹੋਊ ਆਪਣੇ ਦਿਉਣ ਚ?
ਆਪਣੇ ਰਕਬਾ ਬਹੁਤ ਹੈ।
ਹਜ਼ਾਰਾਂ ਤੇ ਹੋਊ, ਏਕੜ ਕੇ ਸੌਆਂ ਤੇ ਹੋਊਗਾ, ਮਤਲਬ ਹਰੇਕ ਦੇ।
ਨਹੀਂ, ਥੋੜ੍ਹਾ ਜਿਹਾ ਨਾ ਵੀ ਪਿਛਲੇ ਸਾਲ ਜੋ ਪਰਾਰ ਦੀ ਦਿੱਕਤ ਆ ਗਈ ਸੀ, ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਮੀਂਹ ਜ਼ਿਆਦਾ ਪੈ ਗਿਆ ਸੀ। ਹਾਂ। ਜਿਹਨੂੰ ਦਿੱਕਤ ਆ ਗਈ ਥੋੜ੍ਹੇ ਪਸ਼ੂਆਂ ਵਾਲਾ, ਉਹਨਾਂ ਨੇ ਘਟਾਤਾ ਸੀ, ਪਰ ਜਿਹਦੇ ਪਸ਼ੂ ਹੈਗੇ, ਡੇਅਰੀ ਫਾਰਮ ਹੈ ਜਾਂ ਕੁਝ ਵੀ ਹੈ, ਉਹਦਾ ਪੂਰਾ ਹੀ।
ਐਤਕੀ ਜ਼ਿਆਦਾ ਤਾਂ ਦਿੱਕਤ ਤਾਂ ਨਹੀਂ ਆਈ ਐਤਕੀ, ਆਹ ਬਾਰਸ਼ਾਂ ਦਾ ਕੋਈ ਨੁਕਸਾਨ ਵਾਲੀਆਂ ਗੱਲ ਨਹੀਂ?
ਦਿੱਕਤ ਵਾਲੀ ਗੱਲ ਨਹੀਂ ਹੈਗੀ ਇੰਨੀ।
ਹਾਂ।
ਬਾਕੀ ਐਂ ਥੋੜ੍ਹੀ
ਐਤਕੀ ਛੱਲੀ ਦਾ ਕਿਵੇਂ ਆ, ਜਿਵੇਂ ਬਹੁਤ ਮੋਟੀ ਵੀ ਇਹਦੇ ਚ ਤਾਂ ਬਹੁਤ ਉਹ।
ਹਾਂ, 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 ਬਹੁਤ ਵਧੀਆ ਹੈਗੀ ਸਾਰੀ ਛੱਲੀ, ਬਹੁਤ ਤਿਆਰ ਹੈਗੀ ਆ।
ਠੀਕ ਹੈ, ਠੀਕ ਹੈ।
ਬਹੁਤ ਤਿਆਰ ਛੱਲੀ ਹੈ।
ਠੀਕ ਹੈ।
ਬਹੁਤ ਦਾਣੇ ਜੀ।
ਠੀਕ ਹੈ, ਚਲੋ ਵੀ ਕਰੋ ਤੁਸੀਂ, ਚਲਾਓ ਵੀ। ਲਓ ਵੀ ਦੋਸਤੋ, ਆਹ ਹੁਣ ਅਸੀਂ ਦਿਖਾਉਣੇ ਆ ਤੁਹਾਨੂੰ ਅਗਲੀਆਂ ਤਸਵੀਰਾਂ ਵੀ ਕਿਵੇਂ ਇਹਦੀ ਅਚਾਰ ਪਾਉਣ ਲਈ ਪਹਿਲਾਂ ਸ਼ੁਰੂਆਤੀ ਦੌਰ ਕੀ ਆ, ਵੀ ਜਦੋਂ ਮੱਕੀ ਹੋ ਗਈ, ਉਹ ਤੋਂ ਮੱਕੀ ਤੋਂ ਬਾਅਦ ਕਟਾਈ ਕਿਵੇਂ ਹੁੰਦੀ ਹੈ। ਉਹ ਤਾਂ ਦੱਸ ਹੀ ਦਿੱਤਾ ਬਾਈ ਨੇ ਵੀ ਇਹ ਇੱਕ ਇੱਕ ਕੋੜੇ 'ਚ ਜਾਂਦਾ, ਇਹਦਾ ਕਟਰ ਹੁੰਦਾ ਜਿਹੜਾ, ਤੇ ਫਿਰ ਨਾਲ ਨਾਲ ਟਰਾਲੀ ਚੱਲਦੀ ਹੈ ਤੇ ਬਾਰਸ਼ ਜ਼ਿਆਦੇ ਹੋਣ ਕਾਰਨ ਨਾਲ ਇੱਕ ਟਰੈਕਟਰ ਵੀ ਚਲਾਉਣਾ ਪੈਂਦਾ, ਵੀ ਕਿਤੇ ਧੱਕਾ ਵੀ ਲਾਉਣਾ ਪੈਂਦਾ, ਕੋਈ ਕੱਢਣਾ ਪੈ ਜਾਂਦਾ। ਇੱਧਰ ਸਾਡੇ ਗੁਰਪ੍ਰੀਤ ਮੈਂਬਰ ਸਾਹਿਬ ਆ ਗਏ ਤੇ ਪੂਰਾ ਮਾਹੌਲ ਬਣਾਉਣਾ ਪੈਂਦਾ, ਇਹ ਨਹੀਂ ਵੀ ਥੋੜ੍ਹੇ ਜਿਹੇ ਆ। ਚਲੋ ਜੀ ਹੁਣ। ਲਓ ਵੀ ਹੁਣ ਜਿਹੜੀ ਸ਼ੁਰੂਆਤ ਹੋ ਰਹੀ ਹੈ। ਲਓ ਵੀ ਦੋਸਤੋ।